DisccoverPlus ਇਸ ਵੇਲੇ ਪਹੁੰਚ ਚੁੱਕਿਆ ਹੈ Sukhpal Singh Khaira ਦੇ ਜੱਦੀ ਪਿੰਡ Ramgarh, ਜੋ Bhoolath ਹਲਕੇ ਵਿੱਚ ਪੈਂਦਾ ਹੈ। ਅੱਜ ਪਹਿਲੀ ਵਾਰ ਅ, ਕੋਰਟ ਤੋਂ ਬੇਲ ਮਿਲਣ ਤੋਂ ਬਾਅਦ, ਰੈਗੂਲਰ ਬੇਲ ਤੋਂ ਬਾਅਦ ਖੈਰਾ ਸਾਹਿਬ ਆਪਣੇ ਪਿੰਡ ਪਰਤ ਰਹੇ ਨੇ। ਬਹੁਤ ਜੋਸ਼ ਹੈ ਇੱਥੇ, ਇੱਕ ਜਸ਼ਨ ਦਾ ਮਾਹੌਲ ਇਹਨਾਂ ਦੇ ਘਰ ਵੀ ਅਸੀਂ ਦੇਖਿਆ ਬਣਿਆ ਹੋਇਆ। ਤੇ ਸਭ ਤੋਂ ਪਹਿਲਾਂ ਉਹ ਇੱਥੋਂ ਇੱਕ ਗੁਰਦੁਆਰਾ ਸਾਹਿਬ ਨੇ ਜੋ ਪਿੰਡ ਦੇ, ਇੱਥੇ ਨਤਮਸਤਕ ਹੋਣਗੇ। ਉਸ ਤੋਂ ਬਾਅਦ ਇੱਥੋਂ ਕੁਝ ਨੌਜਵਾਨ ਖੜੇ ਨੇ ਜੋ ਕਾਫਲੇ ਦੇ ਤੌਰ ਤੇ ਉਹਨਾਂ ਨੂੰ ਪਿੰਡ ਤੱਕ ਲੈ ਕੇ ਜਾਣਗੇ ਤੇ ਬਾਕੀ ਜੋ ਪਿੰਡ 'ਚ ਅੱਗੇ ਲੋਕ ਉਹਨਾਂ ਦੇ ਸਵਾਗਤ ਲਈ ਖੜੇ ਨੇ। ਇਹ ਇੱਕ ਛੋਟੀ ਜਿਹੀ ਝਲਕ ਹੈ, ਕਿਉਂਕਿ ਅਸੀਂ ਜਦੋਂ ਅੱਗੇ ਤੋਂ ਵੀ ਦੇਖਦੇ ਆ ਰਹੇ ਹਾਂ, ਜਿੱਥੋਂ ਨਡਾਲਾ ਤੋਂ ਲੈ ਕੇ ਸਭ ਪਿੰਡਾਂ ਵਿੱਚ ਉਹਨਾਂ ਦੇ ਸਵਾਗਤ ਲਈ ਅੱਜ ਲੋਕ ਖੜੇ ਨੇ। ਲੱਗਦਾ ਇੱਕ ਚੰਗੀ ਵੇਵ ਖੈਰਾ ਸਾਹਿਬ ਦੇ ਹੱਕ ਵਿੱਚ ਬਣ ਚੁੱਕੀ ਹੈ ਔਰ ਇਹ ਇਲੈਕਸ਼ਨ ਵਿੱਚ ਡੈਫੀਨਿਟਲੀ ਉਸ ਵੇਵ ਦਾ ਉਹਨਾਂ ਨੂੰ ਫਾਇਦਾ ਮਿਲੇਗਾ। ਸਤਿ ਸ਼੍ਰੀ ਅਕਾਲ ਸਰ ਜੀ, welcome back, welcome back ਜੀ।
ਸਾਹਿਬ, ਕੀ ਹਾਲ ਹੈ ਤੁਹਾਡਾ? It is very nice to see you like this.
ਨਹੀਂ ਨਹੀਂ, ਕੋਈ ਨਹੀਂ,
ਇਹਨੂੰ ਕਹਿੰਦੇ ਨੇ ਬੰਦੇ, ਮਰਦ ਬੰਦੇ।
ਤੁਹਾਡੇ ਨਾਲ ਆ ਜੀ। ਖੈਰਾ ਸਾਹਿਬ ਦਾ ਸਵਾਗਤ ਕਰਦਾ ਇੱਥੇ ਪਹੁੰਚ ਗਏ ਨੇ। ਹਾਂ ਹੂੰ ਤੇ ਪੂਰਾ ਜਸ਼ਨ ਦਾ ਮਾਹੌਲ ਸ਼ੁਰੂ ਹੋ ਗਿਆ ਹੈ ਤੇ ਖੈਰਾ ਸਾਹਿਬ ਦਾ ਪਹਿਲਾ ਪਿੰਡ Ramgarh ਤੇ ਇੱਥੇ ਪਹੁੰਚ ਗਏ ਨੇ ਤੇ ਲੋਕਾਂ 'ਚ ਬੜਾ ਉਤਸ਼ਾਹ ਹੈ ਉਹਨਾਂ ਨੂੰ ਮਿਲਣ ਦਾ, ਤੁਸੀਂ ਦੇਖ ਰਹੇ ਹੋ, ਦੇਖਦੇ। ਤੇ ਚਲੋ ਹੁਣ ਅਸੀਂ ਤੁਹਾਨੂੰ ਇਸ ਤੋਂ ਬਾਅਦ ਦਿਖਾਵਾਂਗੇ Sukhpal Singh Khaira ਦੇ ਘਰ ਤੋਂ। ਦੁਬਾਰਾ ਅਸੀਂ ਪਹੁੰਚ ਰਹੇ ਉਹਨਾਂ ਦੇ ਘਰ ਤੇ ਹੁਣ ਉਹ ਗੁਰਦੁਆਰੇ ਨਤਮਸਤਕ। Sukhpal Singh Khaira ਦੇ ਘਰ ਅਸੀਂ ਪਹੁੰਚ ਗਏ Ramgarh. ਪਿੱਛੇ ਜਸ਼ਨ ਦਾ ਮਾਹੌਲ ਹੈ, ਨੀਚੇ ਦਿਖਾਓ ਜੀ ਜਰਾ। ਪਹੁੰਚ ਗਏ ਨੇ, ਉਹ ਗੱਡੀ ਤੇ ਸਵਾਰ ਹੋ ਕੇ ਆ ਰਹੇ ਨੇ। ਹਾਂ, ਪਟਾਕੇ ਵੀ ਚੱਲ ਰਹੇ ਨੇ, ਲੋਕਾਂ 'ਚ ਬਹੁਤ ਉਤਸ਼ਾਹ ਹੈ। ਹਾਂ, ਪਟਾਕਿਆਂ ਦੀ ਆਵਾਜ਼ ਦੇ ਨਾਲ ਨਾਲ ਅਸੀਂ ਤੁਹਾਨੂੰ ਦੱਸ ਦਈਏ, ਹਾਂ, ਗੱਡੀ ਤੇ ਚੜ੍ਹ ਕੇ ਆ ਰਹੇ ਨੇ। ਹਾਂ ਹਾਂ ਹੁਣ ਤੁਹਾਨੂੰ ਓਪਨ ਜੀਪ 'ਚ Sukhpal Singh Khaira ਨਜ਼ਰ ਆ ਰਹੇ ਨੇ, ਨਾਲ ਉਹਨਾਂ ਦੇ ਬੇਟੇ ਵੀ ਮਹਿਤਾਬ ਸਿੰਘ ਖੈਰਾ ਨੇ, ਜਿਨ੍ਹਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਹੈ ਉਹਨਾਂ ਦੀ ਰਿਹਾਈ ਦੇ ਵਿੱਚ। ਬੇਲ ਦੇ ਲਈ ਸ਼ਾਨਦਾਰ ਸਵਾਗਤ ਉਹਨਾਂ ਦਾ ਗ੍ਰਹਿ ਵਿਖੇ ਹੋ ਰਿਹਾ ਹੈ। ਹਾਂ ਹੂੰ ਅਸੀਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਾਈਵ Ramgarh ਪਿੰਡ Bhoolath ਹਲਕਾ Sukhpal Singh Khaira ਦੇ ਨਿਵਾਸ ਤੋਂ।
ਹਾਲਾਂਕਿ ਅੱਜ ਕੋਈ ਪੋਲੀਟੀਕਲ ਮੀਟਿੰਗ ਇੱਥੇ ਨਹੀਂ ਰੱਖੀ ਗਈ ਹੈ ਤੇ ਮੀਟਿੰਗ ਨਡਾਲਾ ਸ਼ਹਿਰ ਵਿੱਚ ਹੈ, ਅ, ਜੋ ਕਸਬਾ ਹੈ, ਇੱਥੋਂ ਤਕਰੀਬਨ ਪੰਦਰਾਂ ਕਿਲੋਮੀਟਰ ਦੂਰ ਹੈ, ਉੱਥੇ ਰੱਖੀ ਗਈ ਹੈ। ਤੇ ਅਸੀਂ ਰਸਤੇ ਵਿੱਚ ਵੇਟ ਕਰਕੇ, ਕਿਉਂਕਿ ਬਹੁਤ ਜਗ੍ਹਾ ਲੋਕ ਵੇਟ ਕਰ ਰਹੇ ਸੀ, ਤੇ ਉਹਨਾਂ ਨੇ ਪਹਿਲਾਂ ਨਤਮਸਤਕ ਹੋਏ ਗੁਰਦੁਆਰਾ ਸਾਹਿਬ, ਹੁਣ ਆਪਦੇ ਘਰ ਪਹੁੰਚੇ ਨੇ। ਥੋੜੀ ਦੇਰ ਹਾਜ਼ਰੀ ਲਵਾ ਕੇ ਉਹਨਾਂ ਨੇ ਅੱਗੇ ਇਲੈਕਸ਼ਨ ਕੈਂਪੇਨ ਅੱਜ ਸ਼ੁਰੂ ਕਰਨੀ ਹੈ। ਜਿਸ ਤਰ੍ਹਾਂ ਦਾ ਸਵਾਗਤ ਖੈਰਾ ਸਾਹਿਬ ਦਾ ਹੋ ਰਿਹਾ ਹੈ, ਲੱਗਦਾ ਹੈ ਇੱਕ ਬੜੇ ਹਰਮਨ ਪਿਆਰੇ ਨੇਤਾ ਨੇ ਆਪਣੇ ਇਲਾਕੇ ਵਿੱਚ, ਤੇ ਬੜੀ ਗਿਣਤੀ ਵਿੱਚ ਜੋ ਲੇਡੀਜ਼ ਵੀ ਨੇ ਇੱਥੇ, ਉਹ ਵੀ ਖੜੇ ਨੇ, ਪਰਿਵਾਰਕ ਮੈਂਬਰ ਵੀ ਨੇ, ਔਰ ਸਭ ਦਾ ਹੱਥ ਜੋੜ ਕੇ ਧੰਨਵਾਦ ਕਰਦੇ ਹੋਏ ਸੁਖਪਾਲ ਸਿੰਘ ਖੈਰਾ ਹੁਣ ਆਪਣੇ ਘਰ ਵਿੱਚ ਪ੍ਰਵੇਸ਼ ਕਰ ਰਹੇ ਨੇ। ਹਾਂ, ਤੇ ਬੜੀਆਂ ਯਾਨੀ ਮੂਵਮੈਂਟ ਜੋ ਸੈਂਟੀਮੈਂਟਲ ਨੇ ਕਿ ਇੰਨੇ ਬਾਅਦ ਤੋਂ ਬਾਅਦ ਜਿਹਨਾਂ ਨੂੰ ਈਡੀ ਦੇ ਮਸਲੇ 'ਚ ਬੇਲ ਨਹੀਂ ਮਿਲੀ ਸੀ, ਲਟਕਦਾ ਰਿਹਾ ਮਸਲਾ, ਤੇ ਹੁਣ ਬੇਲ ਤੋਂ ਬਾਅਦ ਪਹਿਲੀ ਵਾਰ ਅੱਜ ਆਪਣੇ ਘਰ ਵਿਖੇ ਪਰਤੇ ਨੇ। ਤੇ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਸੁਖਪਾਲ ਸਿੰਘ ਖੈਰਾ ਦੇ ਰੈਜ਼ੀਡੈਂਸ ਤੋਂ। ਸੁਖਪਾਲ ਸਿੰਘ ਖੈਰਾ ਜੋ ਮੇਨ ਕੰਟੈਂਡਰ ਹਮੇਸ਼ਾ ਹੀ ਰਹੇ ਨੇ ਇਰਰਿਸਪੈਕਟਿਵ ਆਫ the party, ਪਿਛਲੀ ਵਾਰੀ ਆਮ ਆਦਮੀ ਪਾਰਟੀ ਚੋਂ ਜਿੱਤੇ ਸੀ ਤੇ ਹੁਣ ਆਪਦੇ ਪਰਿਵਾਰਕ ਮੈਂਬਰਾਂ ਨੂੰ ਮਿਲ ਕੇ ਘਰ ਦੇ ਅੰਦਰ ਐਂਟਰ ਕਰ ਰਹੇ ਨੇ। ਹਾਂ, ਇੱਕ ਜਸ਼ਨ ਵਾਲਾ ਮਾਹੌਲ ਹੈ ਉਹਨਾਂ ਦਾ। ਹਾਂ, ਸਿੱਧੀਆਂ ਤਸਵੀਰਾਂ ਸਾਨੂੰ ਸ਼ਾਇਦ ਉਹਨਾਂ ਦੇ ਘਰ ਵਿਖੇ ਐਂਟਰੀ ਤੋਂ ਕਿਸੇ ਨੇ ਨਹੀਂ ਵਿਖਾਈਆਂ ਹੋਣਗੀਆਂ, ਤੁਹਾਨੂੰ DisccoverPlus ਦੇਖਦੇ ਦਿਖਾ ਰਿਹਾ। ਤੁਸੀਂ ਸ਼ੇਅਰ ਕਰੋ, ਦੇਖਦੇ ਰਹੋ ਸਾਡਾ ਚੈਨਲ DisccoverPlus, ਜੋ ਦਿਖਾਉਂਦਾ ਸੱਚ, ਬੋਲਾਂਗੇ ਸੱਚ। DisccoverPlus ਤੁਹਾਡਾ ਆਪਣਾ।